ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ,
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਰਦਾਨਾ ਪਹਿਲਾ। ਇਹ ਜਿਹੜਾ ਸ਼ਲੋਕ ਹੈ, ਇਹ ਭਾਈ ਮਰਦਾਨਾ ਜੀ ਨੇ ਨਹੀਂ ਉਚਾਰਿਆ, ਯਾਨੀ ਭਾਈ ਮਰਦਾਨਾ ਜੀ ਨੂੰ ਉਪਦੇਸ਼ ਦਿੱਤਾ ਮਹਾਰਾਜ ਨੇ। ਭਾਈ ਮਰਦਾਨੇ ਜੀ ਦੇ ਪ੍ਰਤੀ ਉਪਦੇਸ਼ ਉਚਾਰਨ ਕੀਤਾ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ। ਕਈ ਆਮ ਕਹਿ ਦਿੰਦੇ ਨੇ, ਕਹਿੰਦੇ ਭਾਈ ਮਰਦਾਨਾ ਜੀ ਦਾ ਇੱਕ ਸ਼ਲੋਕ ਹੈ। ਸ਼ਲੋਕ ਮਰਦਾਨਾ ਪਹਿਲਾ। ਕਾਲ ਕਲਵਾਲੀ ਕਾਮ ਮਦ, ਕਲ ਪੋਲਾ ਹੀ ਉਚਾਰਨ ਕਰਨਾ, ਕਲ ਕਲਵਾਲੀ ਕਾਮ ਮਦ। ਮਨੁਆ ਪੀਵਣ ਹਾਰ, ਕ੍ਰੋਧ ਕਟੋਰੀ ਮੋਹ ਭਰੀ, ਪੀ ਲਾਵਾ ਅਹੰਕਾਰ। ਮਜਲਸ ਕੂੜੇ ਲੱਭ ਕੀ, ਪੀ ਪੀ ਹੋਏ ਖੁਆਰ। ਇਹ ਪੀ ਪੀ ਨਹੀਂ ਕਹਿ ਦੇਣਾ, ਪੀ ਪੀ ਵੱਖਰਾ ਹੀ ਪਾਠ ਕਰਨਾ, ਪੀ ਪੀ ਹੋਏ ਖੁਆਰ। ਕਰਨੀ ਲਾਹਣ ਸਤ ਗੁੜ, ਸੱਚ ਸਰਾ ਕਰ ਸਾਰ। ਗੁਣ ਮੰਡੇ ਕਰ ਸੀਲ ਘਿਓ, ਸਰਬ ਮਾਸ ਆਹਾਰ। ਗੁਰਮੁਖ ਪਾਈਐ ਨਾਨਕਾ, ਖਾਧੈ ਜਾਹਿ ਬਿਕਾਰ। ਮਰਦਾਨਾ ਪਹਿਲਾ, ਪਹਿਲਾ ਉਚਾਰਨ ਕਰਨਾ, ਇੱਕ ਨਹੀਂ ਕਹਿਣਾ। ਕਾਇਆ ਲਾਹਣ ਆਪ ਮਦ, ਮਜਲਸ ਤ੍ਰਿਸ਼ਨਾ ਧਾਤ। ਮਨਸਾ ਕਟੋਰੀ ਕੂੜ ਭਰੀ, ਪੀ ਲਾਏ ਜਮਕਾਲ। ਇਤ ਮਦ ਪੀਤੈ ਨਾਨਕਾ, ਬਹੁਤੇ ਖੱਟੀਐ ਵਿਕਾਰ। ਇਤ ਮਦ, ਇਹ ਪੋਲੇ ਪਦ ਉਚਾਰਨ ਕਰਨੀ ਹੈ। ਗਿਆਨ ਗੁੜ ਸਾਲਾਹ ਮੰਡੇ, ਭਉ ਮਾਸ ਆਹਾਰ। ਨਾਨਕ ਇਹੋ ਭੋਜਨ ਸੱਚ ਹੈ, ਸਚ ਨਾਮ ਆਧਾਰ। ਕਾਇਆ ਲਾਹਣ ਆਪ ਮਦ, ਇੱਥੇ ਦੋ ਬਿੰਦੀਆਂ ਆ ਗਈਆਂ ਨੇ ਕਾਇਆ ਪਦ ਤੇ। ਜਿੱਥੇ ਕਾਇਆ ਹੈ ਉੱਥੇ ਕਾਇਆ ਹੀ ਉਚਾਰਨ ਕਰਨਾ ਹੈ। ਜਿੱਥੇ ਇੱਕ ਬਿੰਦੀ ਆਉਂਦੀ ਹੈ, ਕਿਤੇ ਆਉਂਦਾ ਕਾਇਆ, ਆ ਤੇ ਬਿੰਦੀ ਆ ਜਾਂਦੀ ਹੈ, ਉੱਥੇ ਇੱਕ ਬਿੰਦੀ ਉਚਾਰਨ ਕਰਨੀ ਹੈ। ਇੱਥੇ ਉਚਾਰਨ ਕਰਨਾ ਕੱਕੇ ਕੰਨਾਂ ਉੱਤੇ ਬਿੰਦੀ, ਈੜੀ ਸਿਹਾਰੀ ਐੜੇ ਕੰਨਾਂ ਉੱਤੇ ਬਿੰਦੀ, ਕਾਇਆ, ਦੋਵੇਂ ਬਿੰਦੀਆਂ ਬੋਲਣੀਆਂ ਨੇ। ਕਾਇਆ ਲਾਹਣ ਆਪ ਮਦ, ਅੰਮ੍ਰਿਤ ਤਿਸ ਕੀ ਧਾਰ। ਸਤ ਸੰਗਤ ਸਿਉ ਮੇਲਾਪ ਹੋਏ, ਲਿਵ ਕਟੋਰੀ ਅੰਮ੍ਰਿਤ ਭਰੀ, ਪੀ ਪੀ ਕਟਹਿ ਵਿਕਾਰ। ਦੋ ਵਿਸਰਾਮ ਹਨ। ਸਤ ਸੰਗਤ ਸਿਉ ਮੇਲਾਪ ਹੋਏ, ਇੱਥੇ ਪਹਿਲਾ ਵਿਸਰਾਮ ਹੈ। ਲਿਵ ਕਟੋਰੀ ਅੰਮ੍ਰਿਤ ਭਰੀ ਦੂਸਰਾ ਇੱਥੇ ਹੈ। ਪੀ ਪੀ ਕਟਹਿ ਵਿਕਾਰ। ਪੌੜੀ। ਆਪੇ ਸੁਰ ਨਰ ਗਣ ਗੰਧਰਵਾ, ਆਪੇ ਖਟ ਦਰਸ਼ਨ ਕੀ ਬਾਣੀ। ਖਟ ਦਰਸ਼ਨ ਸੰਬੰਧਕ ਪਾਠ ਹੈ, ਆਪੇ ਪਦ ਤੇ ਯਮਕ ਹੈ। ਆਪੇ ਸ਼ਿਵ ਸ਼ੰਕਰ ਮਹੇਸ਼ਾ, ਆਪੇ ਗੁਰਮੁਖ ਅਕਥ ਕਹਾਣੀ। ਆਪੇ ਜੋਗੀ ਆਪੇ ਭੋਗੀ, ਆਪੇ ਸੰਨਿਆਸੀ ਫਿਰੈ ਬਿਬਾਣੀ। ਆਪੈ ਨਾਲ ਗੋਸ਼ਟ ਆਪ ਉਪਦੇਸੈ, ਆਪੇ ਸੁਘੜ ਸਰੂਪ ਸਿਆਣੀ। ਆਪਣਾ ਚੋਜ ਕਰ ਵੇਖੈ ਆਪੇ। ਕਰ ਪਦ ਤੇ ਠਮਕ ਲਾ ਦੇਣੀ ਆ, ਆਪਣਾ ਚੋਜ ਕਰ ਵੇਖੈ ਆਪੇ। ਆਪੇ ਸਭਨਾ ਜੀਆ ਕਾ ਹੈ ਜਾਣੀ।
ਸ਼ਲੋਕ ਮਹੱਲਾ ਤੀਜਾ। ਏਹਾ ਸੰਧਿਆ ਪਰਵਾਣ ਹੈ, ਜਿਤ ਹਰ ਪ੍ਰਭ ਮੇਰਾ ਚਿਤ ਆਵੈ। ਹਰ ਸਿਉ ਪ੍ਰੀਤ ਊਪਜੈ, ਮਾਇਆ ਮੋਹ ਜਲਾਵੈ। ਗੁਰ ਪ੍ਰਸਾਦੀ ਦੁਬਿਧਾ ਮਰੈ, ਮਨੁਆ ਅਸਥਿਰ ਸੰਧਿਆ ਕਰੇ ਵਿਚਾਰ।
ਗੁਰ ਪ੍ਰਸਾਦੀ ਦੁਬਿਧਾ ਮਰੈ, ਇੱਥੇ ਵਿਸਰਾਮ ਹੈ। ਮਨੁਆ ਸਿਰ, ਇੱਥੇ ਠਮਕ ਹੈ, ਸੰਧਿਆ ਕਰੇ ਵਿਚਾਰ।
ਗੁਰ ਪ੍ਰਸਾਦੀ ਦੁਬਿਧਾ ਮਰੈ,
ਗੁਰ ਪ੍ਰਸਾਦੀ ਸੰਬੰਧ ਕੀ ਪਾਠ।
ਗੁਰ ਪ੍ਰਸਾਦੀ ਦੁਬਿਧਾ ਮਰੈ, ਮਨੁਆ ਅਸਥਿਰ ਸੰਧਿਆ ਕਰੇ ਵਿਚਾਰ। ਨਾਨਕ ਸੰਧਿਆ ਕਰੈ ਮਨ ਮੁਖੀ ਜੀਉ।
ਨਾਨਕ ਸੰਧਿਆ ਕਰੈ ਮਨਮੁਖੀ ਜੀਉ ਨਾ ਟਿਕੈ, ਇੱਥੇ ਵਿਸਰਾਮ। ਇੱਕ ਠਮਕ ਲੱਗ ਜਾਈ, ਇੱਕ ਪਹਿਲਾ ਯਮਕ ਹੈ।
ਨਾਨਕ ਸੰਧਿਆ ਕਰੈ ਮਨ
ਮਨਮੁਖੀ,
ਸੰਧਿਆ ਮਨਮੁਖੀ ਨਾਨਕ ਸੰਧਿਆ ਕਰੈ ਮਨ ਮੁਖੀ ਜੀਉ ਨਾ ਟਿਕੈ।
ਹਾਂਜੀ, ਯਾਨੀ ਆਪ ਹੁਦਰਾ ਹੋ ਕੇ ਸੰਧਿਆ ਕਰਨ ਨਾਲ ਉਸ ਦਾ ਮਨ ਨਹੀਂ ਟਿਕਦਾ ਹੈ। ਨਾਨਕ ਸੰਧਿਆ ਕਰੈ ਮਨਮੁਖੀ, ਵੀ ਮਨਮੁਖ ਵੱਲ ਮਨ ਵੱਲ ਮੁਖ ਕਰਕੇ ਸੰਧਿਆ ਕਰਦਾ, ਜੀਉ ਨਾ ਟਿਕੈ, ਚਿੱਤ ਤੇ ਟਿਕਦਾ ਹੀ ਨਹੀਂ ਹੈ।
ਨਾਨਕ ਸੰਧਿਆ ਕਰੈ ਮਨ ਮੁਖੀ ਜੀਉ ਨਾ ਟਿਕੈ, ਮਰ ਜੰਮੈ ਹੋਏ ਖੁਆਰ।
ਉਹ ਫਿਰ ਜੰਮਦਾ ਮਰਦਾ ਖੱਜਲ ਖੁਆਰ ਹੀ ਹੁੰਦਾ ਰਹਿੰਦਾ, ਜਿਹਦਾ ਮਨ ਨਹੀਂ ਟਿਕਦਾ ਹੈ, ਚਿੱਤ ਨਹੀਂ ਟਿਕਦਾ।
ਮਹੱਲਾ ਤੀਜਾ। ਪ੍ਰਿਉ ਪ੍ਰਿਉ ਕਰਤੀ ਸਭ ਜਗ ਫਿਰੀ,
ਜੱਗ ਬੋਲਣਾ ਇਹਨੂੰ।
ਪ੍ਰਿਉ ਪ੍ਰਿਉ ਕਰਤੀ ਸਭ ਜਗ ਫਿਰੀ, ਮੇਰੀ ਪਿਆਸ ਨ ਜਾਏ। ਨਾਨਕ ਸਤਿਗੁਰ ਮਿਲਿਆ ਮੇਰੀ ਪਿਆਸ ਗਈ, ਫਿਰ ਪਾਇਆ ਘਰ ਆਏ। ਪੌੜੀ। ਆਪੇ ਤੰਤ ਪਰਮ ਤੰਤ ਸਭ ਆਪੇ, ਆਪੇ ਠਾਕੁਰ ਦਾਸ ਭਾਇਆ।
ਆਪੇ ਠਾਕੁਰ ਦਾਸ ਭਇਆ।
ਆਪੇ ਠਾਕੁਰ ਦਾਸ ਭਇਆ, ਆਪੇ ਦਸ ਅੱਠ ਵਰਨ ਉਪਾਇਨ।
ਦਸ ਪੋਲਾ ਬੋਲਣਾ, ਅੱਠ ਕਸ ਕੇ ਬੋਲਣਾ, ਪਾਠ ਇਕੱਠਾ ਹੀ। ਆਪੇ ਦਸ ਅੱਠ, ਆਪੇ ਦਸ ਅੱਠ ਵਰਨ ਉਪਾਇਨ,
ਆਪੇ ਦਸ ਅੱਠ ਵਰਨ ਉਪਾਇਨ।
ਯਾਨੀ ਅਠਾਰਾਂ ਜਿਹੜੀਆਂ ਜਾਤੀਆਂ ਹਨ।
ਆਪ ਬ੍ਰਹਮ ਆਪ ਰਾਜ ਲਿਆ, ਆਪੇ ਮਾਰੇ ਆਪੇ ਛੋਡੈ, ਆਪੇ ਬਖਸ਼ੇ ਕਰੇ ਦਇਆ।
ਆਪ ਅਭੁੱਲ ਨ ਭੁੱਲੈ ਕਬਹੀ।
ਹਾਂਜੀ, ਆਪ ਅਭੁੱਲ ਨਾ ਭੁੱਲੈ ਕਬ ਹੀ।
ਸਭ ਸੱਚ ਤਪਾਵਸ ਸੱਚ ਥਿਆ।
ਹਾਂਜੀ, ਇਸੇ ਤਰ੍ਹਾਂ ਥਿਆ ਉਚਾਰਨ ਕਰਨਾ ਛੇਤੀ, ਥਿਆ ਨਹੀਂ ਕਹਿਣਾ, ਲਾਂ ਲਾ ਕੇ ਥੱਥੇ ਸਿਆਰੀ ਥਿਆ।
ਆਪੇ ਜਿਨਾ ਬੁਝਾਏ ਗੁਰਮੁਖ ਤਿਨ ਅੰਦਰਹੁ ਦੂਜਾ ਭਰਮ ਗਿਆ। ਸ਼ਲੋਕ ਮਹੱਲਾ ਪੰਜਵਾ।
ਸ਼ਲੋਕ। ਸ਼ਲੋਕ ਮਹੱਲਾ ਪੰਜਵਾ। ਹਰ ਨਾਮ ਨ ਸਿਮਰਹਿ ਸਾਧ ਸੰਗ ਤੈ ਤਨ ਉੱਡੈ ਖੇਹ।
ਹਰ ਹਰ ਨਾਮ ਨਾ ਸਿਮਰਹਿ, ਇੱਥੇ ਠਮਕ, ਸਾਧ ਸੰਗ ਇੱਥੇ ਵਿਸਰਾਮ, ਤੈ ਤਨ ਉੱਡੈ ਖੇ।
ਤੈ ਤਨ
ਜਿਨ ਕੀਤੀ ਤਿਸੈ ਨਾ ਜਾਣਨੀ ਜਾਣਈ, ਨਾਨਕ ਫਿੱਟ ਅਲੂਣੀ ਦੇਹ।
ਜਾਣਈ।
ਮਹੱਲਾ ਪੰਜਵਾ। ਘਾਟ ਵਸਹਿ ਚਰਨਾਰ ਬਿੰਦ ਰਸਨਾ ਜਪੈ ਗੋਪਾਲ। ਨਾਨਕ ਸੋ ਪ੍ਰਭ ਸਿਮਰੀਐ ਤਿਸ ਦੇਹੀ ਕੋ ਪਾਲ। ਪੌੜੀ। ਆਪੇ ਅੱਠ ਸੱਠ ਤੀਰਥ ਕਰਤਾ, ਆਪੇ ਕਰੇ ਇਸਨਾਨ, ਆਪੇ ਸੰਜਮ ਵਰਤੈ ਸੁਆਮੀ, ਆਪ ਜਪਾਇ ਨਾਮ।
ਆਪ
ਜਪਾਇ
ਜਪਾਏ।
ਜਪਾਇ।
ਹਾਂ, ਇਸ ਤਰ੍ਹਾਂ ਇਹ ਨਹੀਂ ਕਹਿਣਾ, ਈੜੀ ਲਾਂ ਲੱਗ ਜੂਗੀ, ਹੇ ਲਾਂ ਲੱਗ ਜੂਗੀ, ਈੜੀ ਸਿਆਰੀ ਹਾਏ ਸਿਆਰੀ ਇਹ ਜਪਾਏ ਉਹੀ
ਜਪਾਏ ਜਪਾਏ
ਆਪ ਜਪਾਇ ਨਾਮ।
ਸ਼ੁੱਧ ਨਹੀਂ ਹੈ। ਆਪ ਜਪਾਏ ਨਾਮ।
ਆਪ ਜਪਾਇ ਨਾਮ। ਆਪ ਦਇਆਲ ਹੋਏ ਭਉ ਖੰਡਨ, ਆਪ ਕਰੈ ਸਭ ਦਾਨ। ਜਿਸਨੋ ਗੁਰਮੁਖ ਆਪ ਬੁਝਾਏ
ਬੁੱਝਾਏ।
ਬੁਝਾਏ।
ਬੁਝਾਏ ਸੋ ਸਦ ਹੀ ਦਰਗਹਿ ਪਾਏ ਮਾਨ। ਜਿਸ ਦੀ ਪੈਜ ਰੱਖੈ ਹਰ ਸੁਆਮੀ, ਸੋ ਸੱਚਾ ਹਰ ਜਾਨ।
ਸ਼ਲੋਕ ਮਹੱਲਾ ਤੀਜਾ। ਨਾਨਕ ਬਿਨ ਸਤਿਗੁਰ ਭੇਟੇ ਜਗ ਅੰਧ ਹੈ, ਅੰਧੇ ਕਰਮ ਕਮਾਏ। ਸਬਦਾ ਸਿਓ ਚਿਤ ਨ ਲਾਵਈ, ਜਿਤ ਸੁਖ ਵਸੈ ਮਨ ਆਏ। ਤਾਮਸ ਲੱਗਾ ਸਦਾ ਫਿਰੈ, ਅਹਨਿਸ ਜਲਤ ਬਿਹਾਏ। ਜੋ ਤਿਸ ਭਾਵੈ ਸੋ ਥੀਐ, ਕਹਿਣਾ ਕਿਛੂ ਨ ਜਾਏ। ਮਹੱਲਾ ਤੀਜਾ। ਸਤਿਗੁਰੂ ਫੁਰਮਾਇਆ ਕਾਰੀ ਇਹ ਕਰੇ ਹੋ, ਗੁਰੂ ਦੁਆਰੈ ਹੋਏ ਕੈ ਸਾਹਿਬ ਸੰਭਾਲੇ ਹੋ।
ਸੰਭਾਲੇ।
ਸੰਭਾਲੇ ਹੋ। ਗੁਰੂ ਦੁਆਰੈ ਹੋਏ ਕੈ ਜਿਹੜਾ ਪਾਠ ਹੈ ਸੰਬੰਧਕ ਪਾਠ ਹੈ, ਇੱਥੇ ਵਿਸਰਾਮ ਹੈ। ਸਾਹਿਬ ਸਮਾਲੇ ਹੋ, ਕਸ ਕੇ ਬੋਲਣਾ, ਉੱਤੇ ਟਿੱਪੀ ਲੱਗੀ ਹੋਈ ਹੈ। ਸਾਹਿਬ ਸਦਾ ਹਜੂਰ ਹੈ, ਭਰਮੈ ਕੇ ਛੋੜ ਕੱਟ ਕੈ ਅੰਤਰ ਜੋਤ ਧਰੇ ਹੋ। ਸਾਹਿਬ ਸਦਾ ਹਜੂਰ ਹੈ, ਇੱਥੇ ਵਿਸਰਾਮ ਹੈ। ਭਰਮੈ ਕੇ ਛੋੜ ਕੱਟ ਕੈ, ਇੱਥੇ ਠਮਕ, ਅੰਤਰ ਜੋਤ ਧਰੇ। ਹਰ ਕਾ ਨਾਮ ਅੰਮ੍ਰਿਤ ਹੈ, ਦਾਰੂ ਇਹੋ ਲਾਏ ਹੋ। ਸਤਿਗੁਰ ਕਾ ਭਾਣਾ ਚਿੱਤ ਰਖੋ, ਸੰਜਮ ਸੱਚਾ ਦੇਹੋ।
ਲਾਏ ਹੋ ਡੜ
ਲਾਏ ਹੋ ਇਕੱਠਾ ਹੀ ਪਾਠ,
ਲਾਏ
ਥੋੜਾ ਨਹੀਂ ਲਾਉਣਾ, ਲਾਏ ਲਾਏ ਹੋ ਨਹੀਂ ਕਹਿਣਾ। ਸਤਿਗੁਰ ਕਾ ਭਾਣਾ ਚਿੱਤ ਰੱਖੋ, ਸੰਜਮ ਸੱਚਾ ਨੇਹੁ। ਨਾਨਕ ਐਥੈ ਸੁਖੈ ਅੰਦਰ ਰਖਸੀ, ਅੱਗੈ ਹਰ ਸਿਉ ਕੇਲ ਕਰੇਹੁ। ਪੌੜੀ। ਆਪੇ ਭਾਰ ਅਠਾਰਹ ਬਨਸਪਤ, ਆਪੇ ਹੀ ਫਲ ਲਾਏ। ਇਹਨੂੰ ਬਨਸਪਤ ਉਚਾਰਨ ਕਰਨਾ, ਬੱਬੇ ਚੋਂ ਵੀ ਡੈਸ਼ ਦੇ ਦੇਣੀ ਹੈ।
ਬਨਾਸ।
ਹਣਾਣੇ ਤੇ ਸੱਸੇ ਦੇ ਵਿੱਚੋਂ ਬਾ ਹਣਾਸ ਪਾਤ ਇਕੱਠਾ ਹੀ ਪਾਠ ਹੈ। ਆਪੇ ਭਾਰ ਅਠਾਰਹ ਬਨਸਪਤ, ਆਪੇ ਹੀ ਫਲ ਲਾਏ। ਆਪੇ ਮਾਲੀ ਆਪ ਸਭ ਸਿੰਚੈ, ਆਪੇ ਹੀ ਮੋਹਿ ਪਾਏ। ਆਪੇ ਕਰਤਾ ਆਪੇ ਭੁਗਤਾ, ਆਪੇ ਦੇ ਦਿਵਾਏ। ਆਪੇ ਸਾਹਿਬ ਆਪੇ ਹੈ ਰਾਖਾ, ਆਪੇ ਰਹਿਆ ਸਮਾਏ। ਜਨ ਨਾਨਕ ਵਡਿਆਈ ਆਖੈ ਹਰ ਕਰਤੇ ਕੀ, ਜਿਸਨੋ ਤਿਲ ਨਾ ਤਮਾਏ।
ਸ਼ਲੋਕ ਮਹੱਲਾ ਤੀਜਾ। ਮਾਨਸ ਭਰਿਆ ਆਣਿਆ ਮਾਨਸ ਭਰਿਆ ਆਏ, ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ। ਆਪਣਾ ਪਰਾਇਆ ਨ ਪਛਾਣਈ, ਖਸਮਹੁ ਧੱਕੇ ਖਾਏ। ਜਿਤ ਪੀਤੈ ਖਸਮ ਵਿਸਰੈ, ਦਰਗਹ ਮਿਲੈ ਸਜਾਏ। ਝੂਠਾ ਮਦ ਮੂਲ ਨ ਪੀਚਈ, ਜੇ ਕਾ ਪਾਰ ਵਸਾਏ।
ਹਾਂਜੀ, ਜੇ ਕਾ ਲੰਮੀ ਆਵਾਜ਼ ਨਾਲ ਬੋਲਣਾ ਹੈ, ਸੰਬੰਧਕ ਪਾਠ। ਜੇ ਕਾ ਪਾਰ ਵਸਾਏ।
ਨਾਨਕ ਨਦਰੀ ਸੱਚ ਮਦ ਪਾਈਐ, ਸਤਿਗੁਰ ਮਿਲੈ ਜਿਸ ਆਏ। ਸਦਾ ਸਾਹਿਬ ਕੈ ਰੰਗ ਰਹੈ, ਮਹਿਲੀ ਪਾਵੈ ਥਾਉ। ਮਹੱਲਾ ਤੀਜਾ। ਇਹੋ ਜਗਤ ਜੀਵਤ ਮਰੈ, ਜਾ ਇਸਨੋ ਸੋਝੀ ਹੋਏ। ਜਾ ਤਿਨ ਸਵਾਲਿਆ ਤਾਂ ਸਭ ਰਹਿਆ, ਜਗਾਏ ਤਾਂ ਸੁਧ ਹੋਏ। ਨਾਨਕ ਨਦਰ ਕਰੇ ਜੇ ਆਪਣੀ, ਸਤਿਗੁਰ ਮੇਲੈ ਸੋਏ। ਗੁਰ ਪ੍ਰਸਾਦ ਗੁਰ ਪ੍ਰਸਾਦ ਜੀਵਤ ਮਰੈ, ਤਾ ਫਿਰ ਮਰਨ ਨ ਹੋਏ। ਪੌੜੀ। ਜਿਸ ਦਾ ਕੀਤਾ ਸਭ ਕਿਛ ਹੋਵੈ, ਤਿਸ ਨੂੰ ਪਰਵਾਹ ਨਾਹੀ ਕਿਸੈ ਕੇਰੀ।
ਤਿਸ ਨੂੰ ਪਰਵਾਹ ਨਾਹੀ, ਕਿਸੈ ਕੀਰੀ।
ਜਿਸ ਦਾ ਕੀਤਾ ਸਭ ਕਿਛ ਹੋਵੈ, ਤਿਸ ਨੂੰ ਪਰਵਾਹ ਨਾਹੀ ਕਿਸੈ ਕੇਰੀ। ਹਰ ਜੀਉ ਤੇਰਾ ਦਿੱਤਾ ਸਭ ਕੋ ਖਾਵੈ, ਸਭ ਮੁਹਤਾਜੀ ਕੱਢੈ ਤੇਰੀ। ਜੇ ਤੁਧ ਨੂੰ ਸਾਲਾਹੇ ਸੋ ਸਭ ਕਿਛ ਪਾਵੈ, ਜਿਸ ਨੂੰ ਕਿਰਪਾ ਨਿਰੰਜਨ ਕੇਰੀ। ਸੋਈ ਸਾਹੁ ਸੱਚਾ ਵਣਜਾਰਾ, ਜਿਨ ਵਖਰ ਲੱਦਿਆ ਹਰ ਨਾਮ ਧਨ ਤੇਰੀ।
ਇਹ ਸਾਹ ਹੀ ਉਚਾਰਨ ਕਰਨਾ, ਆਮ ਨਵੀਨ ਸਾਹ ਗਈ ਜਾਂਦੇ ਹਨ, ਜਿਹੜਾ ਬਿਲਕੁਲ ਹੀ ਗਲਤ ਹੈ, ਕਿਉਂਕਿ ਨਵੀਨ ਜਿਹੜੇ ਨੇ ਉਹ ਕਹਿੰਦੇ ਨੇ ਔਂਕੜ ਜਿਹੜਾ ਹੈ ਨਾ, ਇਹ ਇੱਕ ਵਚਨ ਪੁਲਿੰਗ ਦਾ ਵਾਚਕ ਹੈ, ਇਸ ਕਰਕੇ ਇੱਥੇ ਸਾਹ ਹੀ ਉਚਾਰਨ ਕਰਨਾ ਹੈ।
ਜੀ ਤੁਧ
ਪਰ ਟਕਸਾਲ ਵਿੱਚ ਇਹ ਦੱਸਿਆ ਜਾਂਦਾ ਵੀ ਔਂਕੜ ਦੀ ਇੰਨੀ ਮਹਾਨਤਾ ਹੈ, ਐਡੀ ਅਹਿਮੀਅਤ ਹੈ ਵੀ ਜਿਹੜਾ ਔਂਕੜ ਇੱਕ ਵਚਨ ਪੁਲਿੰਗ ਦਾ ਵਾਚਕ ਹੈ ਉਹਨੂੰ ਕਿਉਂ ਨਹੀਂ ਉਚਾਰਨ ਕਰਨਾ, ਉਹਨੂੰ ਤਾਂ ਸਗੋਂ ਉਚਾਰਨ ਕਰਨਾ ਚਾਹੀਦਾ। ਇਸ ਕਰਕੇ ਟਕਸਾਲ ਵਿੱਚ ਇਹ ਸਾਹ ਉਪਾਦ, ਜਿਵੇਂ ਅੱਜ ਕੱਲ ਨਵੀਨ ਆ ਸੱਜਣ ਸੱਚਾ ਪਾਤਸ਼ਾਹ ਕਹਿ ਦਿੰਦੇ ਨੇ, ਸਿਰ ਸਾਹਾਂ ਦਾ ਸਾਹ ਹੈ, ਜਿਸ ਬਾਸ ਬੈਠਿਆ ਸੋਹੀਆ ਸਭਨਾ ਦਾ ਵੀ ਸਾਹ, ਇਹ ਗਲਤ ਹੈ ਉਚਾਰਨ। ਔਂਕੜ ਲਾ ਕੇ ਕਰਨਾ ਹੈ ਤੇ ਜਿਹੜੀਆਂ ਬਿੰਦੀਆਂ ਵੱਧ ਲਾ ਦੇਣੀਆਂ ਉਹ ਉਹ ਨਹੀਂ ਲਾਉਣੀਆਂ ਹਨ। ਯਾਨੀ ਜਿਹੜੀ ਚੀਜ਼ ਲੱਗੀ ਆ ਉਹ ਛੱਡ ਜੰਨੇ ਆ, ਜਿਹੜੀ ਨਹੀਂ ਲੱਗੀ ਉਹ ਲਾਈ ਜੰਨੇ ਆ। ਇਸ ਕਰਕੇ ਔਂਕੜ ਉਚਾਰਨ ਕਰਨਾ ਹੈ।
ਸਭ ਤਿਸੈ ਨੂੰ ਸਾਲਾਹਿਓ ਸੰਤਹੁ, ਜਿਨ ਦੂਜੈ ਭਾਵ ਕੀ ਮਾਰ ਵਿਡਾਰੀ ਢੇਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।